ला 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 ला। बातें तेरी करते हुए थक के सो जाती हूँ सिरहाने आसमां, जाने कहाँ मुड़ जाती है, देखते देखते तुझे ये गलियाँ।
Budhlada ਦੀ ਇਹ ਬੱਚੀ Harpuneet Kaur, ਜਿਸ ਨੇ ਇੱਕ talent show Kisme kitna hai dam ਦੇ ਵਿੱਚ ਆਪਣੀ ਕੈਟਾਗਰੀ ਦੇ ਵਿੱਚ ਸਿੰਗਿੰਗ ਟਾਈਟਲ ਜਿੱਤਿਆ ਹੈ। ਆਓ ਮਿਲਦੇ ਹਾਂ ਇਸ ਬੱਚੀ ਨੂੰ ਔਰ ਇਸ ਦੇ ਪਰਿਵਾਰ ਨੂੰ।
ਬੇਟਾ, ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਵਧਾਈਆਂ, ਤੁਸੀਂ ਇੱਕ ਵੱਡੇ ਇਵੈਂਟ ਦੇ ਵਿੱਚ ਵਿਜੇ ਪ੍ਰਾਪਤ ਕੀਤੀ ਹੈ, ਤੁਸੀਂ ਅਵਾਰਡ ਲੈ ਕੇ ਆਏ ਹੋ, ਤਾਂ ਕਿਵੇਂ ਦਾ ਫੀਲ ਕਰ ਰਹੇ ਹੋ?
ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿਉਂਕਿ ਮੈਂ ਮਿਹਨਤ ਬਹੁਤ ਜ਼ਿਆਦਾ ਕੀਤੀ ਸੀ, ਇਸ ਲਈ ਫਿਰ ਜਦੋਂ ਮਿਹਨਤ ਦਾ ਫਲ ਮਿਲਦਾ ਤਾਂ ਖੁਸ਼ੀ ਬਹੁਤ ਹੁੰਦੀ ਹੈ ਤੇ ਮੈਨੂੰ ਬਹੁਤ ਵਧੀਆ ਲੱਗ ਰਿਹਾ।
ਅੱਛਾ, ਜਦੋਂ ਇਸ ਇਵੈਂਟ ਦੇ ਲਈ ਤੁਸੀਂ ਪਹਿਲਾ ਆਡੀਸ਼ਨ ਦਿੱਤਾ, ਕੀ ਤੁਹਾਨੂੰ ਉਦੋਂ ਉਮੀਦ ਹੈਗੀ ਸੀ ਕਿ ਤੁਸੀਂ ਇਸ ਦੇ ਫਾਈਨਲ ਤੱਕ ਪਹੁੰਚੋਗੇ?
ਉਦੋਂ ਮੈਨੂੰ ਉਮੀਦ ਮਤਲਬ ਐਵੇਂ ਨਹੀਂ ਸੀ ਵੀ ਫਾਈਨਲ ਤੱਕ ਪਹੁੰਚੂੰਗੀ, ਬਟ ਐਂ ਸੀ ਵੀ ਅਗਲਾ ਰਾਊਂਡ ਕਲੀਅਰ ਹੋ ਜਾਊਗਾ, ਕਿਉਂਕਿ ਮੇਰਾ ਪਹਿਲਾ ਰਾਊਂਡ ਮਤਲਬ ਕਾਫੀ ਵਧੀਆ ਸੀ ਅਤੇ ਜੱਜਿਸ ਦੇ ਕੰਪਲੀਮੈਂਟਸ ਵੀ ਬਹੁਤ ਵਧੀਆ ਸੀ, ਪਰ ਮੈਂ ਸੋਚਿਆ ਨਹੀਂ ਸੀ ਵੀ ਮੈਂ ਫਾਈਨਲ ਤੱਕ ਪਹੁੰਚੂੰਗੀ ਅਤੇ ਵਿਨਰ ਵੀ ਬਣ ਜੂੰਗੀ।
ਅੱਛਾ, ਜਿਹੜਾ ਤੁਹਾਡਾ ਇਹ ਸ਼ੋਅ ਹੈਗਾ, ਇਹ ਸਪੈਸ਼ਲੀ ਸਿੰਗਿੰਗ ਬੇਸਡ ਹੀ ਹੈ ਜਾਂ ਇਹਦੇ ਵਿੱਚ ਹੋਰ ਵੀ ਚੀਜ਼ਾਂ ਹੁੰਦੀਆਂ ਨੇਗੀਆਂ?
ਇਸ ਵਿੱਚ ਸਿੰਗਿੰਗ, ਡਾਂਸਿੰਗ, ਮਾਡਲਿੰਗ ਸਾਰੀਆਂ ਚੀਜ਼ਾਂ ਹੀ ਹੁੰਦੀਆਂ ਨੇ, ਓਨਲੀ ਸਿੰਗਿੰਗ।
ਅੱਛਾ, ਤੁਸੀਂ ਓਨਲੀ ਸਿੰਗਿੰਗ ਦੀ ਹੀ ਆਡੀਸ਼ਨ ਦਿੱਤੇ ਸੀਗੇ।
ਹਾਂਜੀ।
ਅੱਛਾ, ਜਦੋਂ ਤੁਸੀਂ ਪਹਿਲਾ ਪਾਸ ਕੀਤਾ, ਫਿਰ ਤੁਸੀਂ ਉਸ ਤੋਂ ਬਾਅਦ ਸਟੈਪ ਬਾਏ ਸਟੈਪ ਕਿਸ ਤਰੀਕੇ ਨਾਲ ਅੱਗੇ ਵਧੇ, ਥੋੜ੍ਹਾ ਜਿਹਾ ਸਟੋਰੀ ਦੱਸੋ।
ਮੇਰਾ ਪਹਿਲਾ ਰਾਊਂਡ ਹੋਇਆ ਸੀ, ਪਹਿਲਾਂ ਬੋਹਾ ਹੋਇਆ ਸੀ ਅਤੇ ਫਿਰ ਸੈਕਿੰਡ ਰਾਊਂਡ ਹੋਇਆ ਸੀ ਅਤੇ ਫਿਰ ਥਰਡ ਰਾਊਂਡ ਸੀ, ਉਹ ਫਸਟ TV round ਸੀ, ਫਿਰ ਸੈਮੀ ਫਿਨਾਲੇ ਹੋਇਆ ਸੀ, then final round.
ਅੱਛਾ, ਫਾਈਨਲ ਦੇ ਵਿੱਚ ਪਹੁੰਚ ਕੇ ਫਿਰ ਕਿੰਨੀ ਕੁ ਤੁਹਾਨੂੰ ਉਦੋਂ ਆਪਣੇ ਆਪ ਤੁਹਾਡੇ ਉੱਤੇ ਪ੍ਰੈਸ਼ਰ ਸੀਗਾ ਕਿ ਮੈਂ ਇਹ ਜਿੱਤਣਾ ਜਾਂ ਜਿੱਤ ਪਾਊਂਗੀ, ਜਾਂ ਕਿੱਦਾਂ ਕਿੱਦਾਂ ਸੀ ਉਦੋਂ ਦੇ ਤੁਹਾਡੇ ਮਨ ਦੇ ਵਿੱਚ ਫੀਲਿੰਗ ਇੱਦਾਂ?
ਉਹ ਜਦੋਂ ਫਿਨਾਲੇ ਹੋਣ ਵਾਲਾ ਸੀ, ਉਦੋਂ ਮੇਰੇ 'ਤੇ ਮਤਲਬ ਪਹਿਲਾਂ ਪਹਿਲਾਂ ਤਾਂ ਪ੍ਰੈਸ਼ਰ ਸੀ, ਬਟ ਬਾਅਦ 'ਚ ਮਤਲਬ ਮੰਮਾ ਪਾਪਾ ਨੇ ਅਤੇ ਮੇਰੇ ਟੀਚਰ ਨੇ ਸਮਝਾਇਆ ਸੀ ਵੀ ਜਿੱਤਣਾ ਇੰਨਾ ਜ਼ਰੂਰੀ ਨਹੀਂ ਹੁੰਦਾ, ਆਪਾਂ ਸਿੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ।
ਹੂੰ ਹੂੰ
ਬਸ ਮੈਂ ਮਿਹਨਤ ਕੀਤੀ ਸੀ ਅਤੇ ਆਪਦੇ ਵੱਲੋਂ ਬੈਸਟ ਦਿੱਤਾ ਸੀ, ਤਾਂ ਮਤਲਬ ਮੈਂ ਜਿੱਤਣ ਬਾਰੇ ਇੰਨਾ ਸੋਚਿਆ ਨਹੀਂ ਸੀ ਪਹਿਲਾਂ।
ਅੱਛਾ, ਸਿੰਗਿੰਗ ਦੇ ਖੇਤਰ ਦੇ ਵਿੱਚ ਕਦੋਂ ਤੋਂ ਤੁਹਾਨੂੰ ਸ਼ੌਕ ਇਹ?
ਮੈਨੂੰ ਬਚਪਨ ਤੋਂ ਹੀ ਸ਼ੌਂਕ ਹੈ। ਮੈਂ ਬਚਪਨ ਤੋਂ ਪਹਿਲਾਂ ਹਾਰਮੋਨੀਅਮ ਵਜਾਉਂਦੀ ਸੀ, ਫਿਰ ਮੈਂ ਗਿਟਾਰ ਸਿੱਖੀ ਅਤੇ ਨਾਲ ਨਾਲ ਹੁਣ ਮੇਰੀ ਸਿੰਗਿੰਗ ਵੀ ਚੱਲ ਰਹੀ ਹੈ। ਬਚਪਨ ਤੋਂ ਹੀ ਸ਼ੌਂਕ ਹੈ ਮੈਨੂੰ।
ਸਕੂਲ ਦੇ ਵਿੱਚ ਵੀ ਇਹ ਸ਼ੌਕ ਜਾਰੀ ਹੈ, ਰੱਖਿਆ ਹੋਇਆ ਸਬਜੈਕਟ ਤੁਸੀਂ?
ਹਾਂਜੀ, ਸਕੂਲ 'ਚ ਵੀ ਮੈਂ ਹਾਰਮੋਨੀਅਮ 'ਤੇ ਮਤਲਬ ਪ੍ਰੇਅਰਸ ਵਗੈਰਾ ਵੀ ਵਜਾਉਂਦੀ ਹਾਂ ਅਤੇ ਨਾਲ ਗਾਉਂਦੀ ਵੀ ਹਾਂ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
ਮੈਂ ਸਿੰਗਲ ਸਟਾਰ ਸਕੂਲ 'ਚ ਪੜ੍ਹਦੀ ਹਾਂ, ਪਰ 10th ਤੱਕ ਮੈਂ ਮਨੁ ਵਾਟਿਕਾ ਸਕੂਲ 'ਚ ਸੀ।
ਅੱਛਾ, 10th ਤੱਕ ਵੀ ਤੁਹਾਡੇ 'ਚ ਇਹ ਤੁਸੀਂ ਰੱਖਿਆ ਉਦੋਂ ਸਬਜੈਕਟ?
ਹਾਂਜੀ, 10th ਤੱਕ ਵੀ ਮਿਊਜ਼ਿਕ ਮੇਰੇ ਨਾਲ ਸੀ।
ਸਕੂਲ 'ਚ ਕਰਦੇ ਸੀ ਪਰਫੋਰਮ ਥੋੜ੍ਹਾ ਬਹੁਤ ਕਿਸੇ ਚੀਜ਼ 'ਚ?
ਹਾਂਜੀ।
ਕੀ ਕਰਦੇ ਸੀ ਸਕੂਲ 'ਚ?
ਮੈਂ ਸਕੂਲ 'ਚ ਉਦੋਂ ਵੀ ਪ੍ਰੇਅਰ ਮਤਲਬ ਹਾਰਮੋਨੀਅਮ ਪਲੇ ਕਰਦੀ ਸੀ, ਪ੍ਰੇਅਰਸ ਗਾਉਂਦੀ ਸੀ।
ਅੱਛਾ, ਪਹਿਲਾ ਗਾਣਾ ਕਦੋਂ ਗਾਇਆ ਸੀ ਅਤੇ ਕਿਹੜਾ ਗਾਇਆ ਸੀ, ਯਾਦ ਆ?
ਮੈਂ ਮਤਲਬ KKHD 'ਚ ਮੇਰਾ ਪਹਿਲਾ ਰਾਊਂਡ ਜਦੋਂ ਹੋਇਆ ਸੀ, ਉਦੋਂ ਮੈਂ ਇੱਕ ਪਾਕਿਸਤਾਨੀ Song ਗਾਇਆ ਸੀ, ਬੇਪਰਵਾਹ।
ਅੱਛਾ, ਉਹਦੇ ਦੋ ਬੋਲ ਸੁਣਾਓਗੇ?
ਹਾਂਜੀ। ਸਜਦੇ ਪੇ ਰੱਬਾ, ਮੰਗੀਆਂ ਦੁਆ ਰੱਬਾ, ਯਾਰ ਮਿਲਾ, ਯਾਰ ਮਿਲਾ, ਮੁਝਕੋ ਮੁਝਸੇ ਮਿਲਾ ਦੇ ਰੱਬਾ, ਕੋਈ तो सिला दे, अब तो हारने लगी हूँ खुद से, मेरा आंसू वो गिरा दे जो तुझको हंसा दे, अब तो हारने लगी हूँ खुद से बेपरवाह। साइयां ना हो मुझसे खफा, साइयां ना हो बेपरवाह, बेपरवाह, बेपरवाह।
ਤੁਸੀਂ ਆਪ ਕਿੰਨਾ ਗਾਇਕਾਂ ਨੂੰ ਸੁਣਨਾ ਪਸੰਦ ਕਰਦੇ ਹੋ? ਵੈਸੇ ਤੁਹਾਡੇ ਗਾਣੇ ਦੀ ਇਸ ਸਿਲੈਕਸ਼ਨ ਤੋਂ ਹੀ ਪਤਾ ਲੱਗ ਗਿਆ ਕਿ ਤੁਹਾਡੀ ਚੋਇਸ ਚੰਗੀ ਹੋਣੀ ਹੈ, ਫਿਰ ਵੀ ਤੁਸੀਂ ਦੱਸੋ ਕਿ ਤੁਸੀਂ ਕਿੰਨਾ ਗਾਇਕਾਂ ਨੂੰ ਸੁਣਨਾ ਪਸੰਦ ਕਰਦੇ
ਮੈਂ ਮਤਲਬ ਬਾਲੀਵੁੱਡ 'ਚ ਤਾਂ ਮੈਨੂੰ ਅਰੀਜੀਤ ਸਿੰਘ ਬਹੁਤ ਪਸੰਦ ਹੈ, ਸ਼੍ਰੇਆ ਘੋਸ਼ਾਲ ਅਤੇ ਜੇ ਪੰਜਾਬੀ ਗੱਲ ਕਰੀਏ ਤਾਂ ਮੈਨੂੰ ਨਿਮਰਤ ਖਹਿਰਾ, ਅਮਰਿੰਦਰ ਗਿੱਲ, ਉਹ ਸਾਰੇ ਪਸੰਦ ਹੈ।
ਹੋ? ਅੱਛਾ, ਪੁਰਾਣੇ ਗਾਇਕਾਂ ਨੂੰ ਵੀ ਸੁਣਦੇ ਹੋ ਜੋ ਸਾਡੇ ਕਲਾਸੀਕਲ ਗਾਇਕ ਪੁਰਾਣੇ ਰਹੇ ਨੇ?
ਉਹ ਵੈਸੇ ਮੈਂ ਘੱਟ ਸੁਣਦੀ ਹਾਂ, ਬਟ ਮੈਨੂੰ ਨੂਰ ਜਹਾਂ ਬਹੁਤ ਪਸੰਦ ਹੈ।
ਨੂਰ ਜਹਾਂ। ਅੱਛਾ, ਖੁਦ ਤੁਸੀਂ ਕਿਸ ਦੀ ਕਾਪੀ ਕਰਨ ਦੀ ਕੋਸ਼ਿਸ਼ ਕਰਦੇ ਹੋ ਵੀ ਮੈਂ ਐਵੇਂ ਦਾ ਗਾਣਾ?
ਮੈਨੂੰ ਵੈਸੇ ਨਿਮਰਤ ਖਹਿਰਾ ਬਹੁਤ ਪਸੰਦ ਹੈ।
ਅੱਛਾ, ਨਿਮਰਤ ਖਹਿਰਾ ਪਸੰਦ ਹੈ। ਅੱਛਾ, ਭਵਿੱਖ ਦੀ ਕੀ ਯੋਜਨਾ? ਜਿੱਦਾਂ ਇਹ ਇੱਕ talent show ਸੀ, ਪੰਜਾਬ ਲੈਵਲ ਦਾ ਸੀਗਾ, ਹੋਰ ਇਸ ਤੋਂ ਵੱਡੇ ਸ਼ੋਅ ਵੀ ਹੁੰਦੇ ਨੇ ਬਹੁਤ, ਕੀ ਇੱਛਾ ਹੈ?
ਹਾਲੇ ਤਾਂ ਵੈਸੇ ਫਸਟ ਪ੍ਰਾਇਓਰਿਟੀ ਮੇਰੀ ਸਟੱਡੀ ਹੈ, ਪਰ ਜੇ ਮੌਕਾ ਮਿਲੇ ਤਾਂ ਮੈਂ ਉਹਨਾਂ 'ਚ ਵੀ ਜਾਣਾ ਚਾਹੂੰਗੀ, ਪਰ ਮਤਲਬ ਇਹ ਮਿਊਜ਼ਿਕ ਤਾਂ ਸਟੱਡੀ ਦੇ ਨਾਲ ਨਾਲ ਚੱਲਦਾ ਹੀ ਰਹੂਗਾ।
ਨਹੀਂ, ਫਿਰ ਵੀ ਕਿਉਂਕਿ ਮੌਕਾ ਮਿਲਣ ਦੀ ਗੱਲ ਹੁੰਦੀ ਹੈ, ਮੌਕਾ ਤਾਂ ਲੱਭਣਾ ਪੈਂਦਾ। ਲੱਭੋਗੇ, ਅੱਗੇ ਤੁਰੋਗੇ ਜਾਂ ਪੜ੍ਹਾਈ ਵੱਲ ਹੀ ਦੇਖਣਾ?
ਮਤਲਬ ਹਾਲੇ ਤੁਰਨ ਦੀ ਕੋਸ਼ਿਸ਼ ਤਾਂ ਜ਼ਰੂਰ ਕਰਾਂਗੀ ਪਰ ਹਾਂਜੀ, ਪਰ ਪੜ੍ਹਾਈ ਨਾਲ ਨਾਲ ਚੱਲਦੀ ਰਹੂ।
ਅੱਛਾ। ਅੱਛਾ, ਪੜ੍ਹਾਈ ਮਸਤ ਹੈ।
ਹਾਂਜੀ।
ਪੜ੍ਹਾਈ 'ਚ ਕਿਹੜੀ ਸਟਰੀਮ ਲਈ ਹੈ ਤੁਸੀਂ?
ਮੈਂ ਨਾਨ ਮੈਡੀਕਲ ਸਟਰੀਮ ਲਈ ਹੈ।
ਅੱਛਾ, ਤੁਸੀਂ ਸਟਰੀਮ ਲਈ ਹੈ ਨਾਨ ਮੈਡੀਕਲ, ਲੇਕਿਨ ਇਹ ਜਿਹੜਾ ਇਹ ਸ਼ੌਕ ਹੈ ਉਸ ਤੋਂ ਟੋਟਲੀ ਵੱਖਰਾ ਹੈ, ਕਿੱਦਾਂ ਫਿਰ ਇਸ ਨੂੰ ਮੈਨੇਜ ਕਰੋਗੇ?
ਇਹ ਮਤਲਬ ਮੈਨੇਜ ਹੋ ਜਾਂਦਾ ਕਿਉਂਕਿ ਮੈਂ ਪੜ੍ਹਾਈ ਵਿੱਚ ਵੀ ਮਤਲਬ ਠੀਕ ਹਾਂ, ਵਧੀਆ ਅਤੇ ਮਤਲਬ ਪੜ੍ਹਾਈ ਦੇ ਨਾਲ ਨਾਲ ਮੇਰਾ ਮਿਊਜ਼ਿਕ ਵੀ ਚੱਲਦਾ ਰਹਿੰਦਾ ਅਤੇ ਮਤਲਬ 10th 'ਚ ਵੀ ਮੇਰੇ 97% ਆਏ ਸੀ, ਤਾਂ ਮੈਨੂੰ ਪੜ੍ਹਾਈ ਵੀ ਬਹੁਤ ਪਸੰਦ ਹੈ ਅਤੇ ਸਿੰਗਿੰਗ ਵੀ ਨਾਲ ਨਾਲ ਚੱਲਦੀ ਰਹਿੰਦੀ ਹੈ। ਜਦੋਂ ਮਤਲਬ ਪੜ੍ਹਾਈ ਤੋਂ ਥੋੜ੍ਹਾ ਜਿਹਾ ਮਨ ਅੱਕ ਜਾਂਦਾ, ਫਿਰ ਮੈਂ ਸਿੰਗਿੰਗ ਵੀ ਕਰ ਲੈਂਦੀ ਹਾਂ, ਗਿਟਾਰ ਵੀ ਵਜਾ ਲੈਂਦੀ ਹਾਂ, ਤਾਂ ਉਹ ਨਾਲ ਨਾਲ ਚੱਲਦਾ ਰਹਿੰਦਾ ਤਾਂ ਹੋ ਜਾਂਦਾ।
ਅੱਛਾ ਜੀ, ਤੇ ਹੁਣ ਇਹਨਾਂ ਦੇ ਪਾਪਾ ਨਾਲ ਬੈਠੇ ਆ ਗੁਰਮੇਲ ਸਿੰਘ ਜੀ। ਗੁਰਮੇਲ ਸਿੰਘ ਜੀ, ਤੁਹਾਡੀ ਬੇਟੀ ਨੇ ਇੱਕ ਵੱਡਾ ਇਵੈਂਟ ਜਿੱਤਿਆ ਹੈਗਾ, ਕਿੱਦਾਂ ਫੀਲ ਕਰ ਰਹੇ ਹੋ?
ਹਾਂਜੀ, ਸਾਨੂੰ ਆਪਦੀ ਬੱਚੀ 'ਤੇ ਬਹੁਤ ਮਾਣ ਹੈ ਜੀ ਅਤੇ ਇਹਨੇ ਮਤਲਬ ਕਿ Kisme kitna hai dam ਜਿਹੜਾ ਰਿਐਲਿਟੀ ਟੀਵੀ ਸ਼ੋਅ ਦਾ ਟੈਲੈਂਟ ਹੰਟ ਸ਼ੋਅ ਹੈ, ਇਹਦੇ ਵਿੱਚ ਇਹਨੇ ਫਿਨਾਲੇ ਜਿੱਤ ਕੇ ਜੀ ਸਾਡੇ ਪਰਿਵਾਰ ਦਾ ਅਤੇ ਸ਼ਹਿਰ ਦਾ ਨਾਮ ਰੋਸ਼ਨ ਕੀਤਾ।
ਅੱਛਾ, ਤੁਸੀਂ ਕੀ ਸੋਚ ਰਹੇ ਹੋ ਕਿ ਭਵਿੱਖ ਦੇ ਵਿੱਚ ਅੱਗੇ ਇਸ ਨੂੰ ਇਸ ਫੀਲਡ ਦੇ ਵਿੱਚ ਜਾਂ ਇਸ ਸ਼ੌਕ ਦੇ ਵਿੱਚ ਕਿੱਥੋਂ ਤੱਕ ਲੈ ਕੇ ਜਾਓਗੇ?
ਹਾਂਜੀ, ਸਾਡੀ ਸਭ ਤੋਂ ਪ੍ਰਾਇਓਰਟੀ ਤਾਂ ਇਹੀ ਹੈ ਕਿ ਪਲੱਸ 2 ਤੱਕ ਇਹ ਨੋਨ ਮੈਡੀਕਲ ਨਾ ਕਰੇ ਤਾਂ ਕਿ ਇਹਦਾ ਸਟੱਡੀ ਵੱਲ ਵੀ ਕਰੀਅਰ ਜਾ ਸਕੇ ਅੱਗੇ। ਅਤੇ ਉਸ ਤੋਂ ਬਾਅਦ ਅਸੀਂ ਇਹਨੂੰ ਵੱਖ ਵੱਖ ਸ਼ੋਅ ਦੇ ਵਿੱਚ ਟੀਵੀ ਜਿਵੇਂ ਨੈਸ਼ਨਲ ਜਾਂ ਪੰਜਾਬ ਲੈਵਲ ਦੇ ਉੱਥੇ ਇਹਨੂੰ ਪਾਰਟੀਸਪੇਟ ਜ਼ਰੂਰ ਕਰਾਵਾਂਗੇ, ਅਸੀਂ ਸੋਚਿਆ ਹੋਇਆ।
ਜੀ, ਯਾਨੀ ਕਿ ਸ਼ੌਕ ਨੂੰ ਨਾਲ ਤੁਸੀਂ ਇਹਦਾ ਜਾਰੀ ਰੱਖਣਾ।
ਹਾਂਜੀ ਬਿਲਕੁਲ, ਸਾਡੀ ਪੂਰੀ ਕੋਸ਼ਿਸ਼ ਹੋਏਗੀ ਕਿ ਇੱਧਰ ਹੀ ਇਹ ਕਾਮਯਾਬ ਹੋਵੇ ਸੰਗੀਤ ਵਾਲੀ ਸਾਈਡ।
ਜੀ।
ਹਾਂਜੀ।
ਤਾਂ ਇਹਨਾਂ ਦੀ ਮੰਮੀ ਵੀ ਮੇਰੇ ਨਾਲ ਨੇ। ਹਾਂਜੀ, ਤੁਸੀਂ ਕਿੱਦਾਂ ਫੀਲ ਕਰ ਰਹੇ ਹੋ? ਆਮ ਤੌਰ 'ਤੇ ਨਾ ਮਾਵਾਂ ਨੂੰ ਧੀਆਂ ਦੀ ਜ਼ਿਆਦਾ ਚਿੰਤਾ ਹੁੰਦੀ ਹੈ ਨਾ।
ਹਾਂਜੀ, ਚਿੰਤਾ ਤਾਂ ਹੁੰਦੀ ਹੈਗੀ ਆ, ਪਰ ਅਸੀਂ ਇਹਦੇ ਨਾਲ ਨਾਲ ਹੀ ਰਹਿੰਦੇ ਹੈਗੇ।
ਅੱਛਾ।
ਇਹਦੀ ਮਤਲਬ ਬਹੁਤ ਸਪੋਰਟ ਕੀਤੀ ਹੈਗੀ ਅਸੀਂ ਗਾਣੇ ਦੀ ਚੋਇਸ ਵਾਸਤੇ ਵੀ, ਅਤੇ ਇਹਦਾ ਮਿਊਜ਼ਿਕ ਕਿਵੇਂ ਦਾ ਹੋਵੇ ਇਹ ਵੀ ਅਸੀਂ ਦੇਖਦੇ ਰਹਿੰਦੇ ਹੈਗੇ।
ਹਾਂ ਹਾਂ। ਅੱਛਾ।
ਹਾਂਜੀ, ਕਿਉਂਕਿ ਮੈਂ
ਆਮ ਤੌਰ 'ਤੇ ਵੈਸੇ ਹਾਂ, ਆਮ ਤੌਰ 'ਤੇ ਮੈਂ ਇਹ ਪੁੱਛ ਰਿਹਾ ਸੀਗਾ ਕਿਉਂਕਿ ਇਹ ਨਾ ਜੋ ਪੇਰੈਂਟਸ ਨੇ ਨਾ, ਖਾਸ ਤੌਰ 'ਤੇ ਧੀਆਂ, ਉਹਨਾਂ ਨੂੰ ਜੇ ਫੀਲਡ ਦੇ ਵਿੱਚ ਜਾਣ ਤੋਂ ਮਾਂ-ਬਾਪ ਰੋਕਦੇ ਨੇ, ਹੈ ਨਾ, ਪਰ ਤੁਸੀਂ ਐਪਰੀਸ਼ੀਏਟ ਕਰ ਰਹੇ ਹੋ, ਸਹਿਯੋਗ ਦੇ ਰਹੇ ਹੋ, ਵੱਡੀ ਗੱਲ ਹੈ।
ਹਾਂਜੀ। ਹਾਂਜੀ। ਹਾਂਜੀ, ਸਮਾਜ ਦੇ ਮਤਲਬ ਵਰਤਾਰੇ ਦੇ ਮੁਤਾਬਕ ਥੋੜ੍ਹਾ ਚਿੰਤਾ ਤਾਂ ਹੁੰਦੀ ਹੈਗੀ, ਪਰ ਇਹਦੇ ਪਾਪਾ ਇਹਦੇ ਨਾਲ ਹਮੇਸ਼ਾ ਰਹਿੰਦੇ ਨੇ।
ਹੂੰ ਹੂੰ।
ਜਦੋਂ ਮਿਊਜ਼ਿਕ ਕਲਾਸ ਲਾਉਣ ਜਾਂਦੀ ਹੈ ਤਾਂ ਉਹ ਵੀ ਜਿੰਨਾ ਟਾਈਮ ਮਿਊਜ਼ਿਕ ਕਲਾਸ, ਚਾਹੇ 2 ਘੰਟੇ ਲੱਗੇ, 4 ਘੰਟੇ ਲੱਗੇ, ਇਹਦੇ ਪਾਪਾ ਨਾਲ ਹੀ ਹੁੰਦੇ ਨੇ।
ਹੂੰ ਹੂੰ ਹੂੰ।
ਅਤੇ ਮੈਂ ਇਹਦੇ ਖਾਣੇ ਦਾ ਧਿਆਨ, ਪੜ੍ਹਾਈ ਦਾ ਧਿਆਨ ਮੈਂ ਪੂਰਾ ਰੱਖਦੀ ਹੈਗੀ ਅਤੇ ਨਾਲ ਗਾਣਿਆਂ ਦੀ ਚੋਇਸ ਵੀ ਮੈਂ ਇਹਦੀ ਦੇਖਦੀ ਰਹਿੰਦੀ ਹੈਗੀ।
ਹੂੰ ਹੂੰ। ਅੱਛਾ। ਅੱਛਾ, ਤੁਹਾਨੂੰ ਵੀ ਸ਼ੌਕ ਹੈ?
ਹਾਂਜੀ, ਮੈਂ ਸਕੂਲ ਟਾਈਮ ਥੋੜ੍ਹਾ ਬਹੁਤ ਗਾਉਂਦੀ ਰਹੀ ਹੈਗੀ।
ਅੱਛਾ, ਫਿਰ ਤੁਸੀਂ ਵੀ ਕੁਝ ਦੋ ਬੋਲ ਸੁਣਾਓ ਕਿਸੇ ਵੀ ਗਾਣੇ ਦੇ।
ਇਹਦੇ ਨਾਲ ਹੀ ਗਾ ਦੂੰਗੀ।
ਅੱਛਾ, ਚਲੋ ਫਿਰ ਦੋਨੋਂ ਮਿਲ ਕੇ ਗਾਣਾ ਸੁਣਾਓ।
ਹਾਂਜੀ। ਹਾਂਜੀ। ਜਿਉਂ ਪਰਬਤ ਓਲੇ ਪਰਬਤ ਕਿੰਨੇ ਲੁਕੇ ਹੋਏ ਨੇ, ਇਉਂ ਵਕਤ ਦੇ ਓਹਲੇ ਵਕਤ ਵੀ ਕਿੰਨੇ ਛੁਪੇ ਹੋਏ ਨੇ, ਕਹਾਣੀ ਉਹੀ ਪੁਰਾਣੀ ਵੇ ਸੱਜਣਾ ਨਾਮ ਦੇ ਬਦਲੇ। ਤੂੰ ਜਾ ਕੇ ਪੁੱਛ ਲੈ ਚਾਹੇ ਇਹ ਸਾਗਰ ਨਦੀਆਂ ਤੋਂ, ਮੈਂਡਿਆ ਮਾਹੀਆ ਢੋਲਾ ਤੇਰਾ ਇਤਬਾਰ ਕੀਤਾ, ਮੈਂ ਤੈਨੂੰ ਪਿਆਰ ਕੀਤਾ ਵੇ ਸੱਜਣਾ ਸਦੀਆਂ ਤੋਂ, ਵੇ ਸੱਜਣਾ ਸਦੀਆਂ ਤੋਂ।
ਅੱਛਾ, ਮੈਨੂੰ ਇਹ ਲੱਗਦਾ ਹੈ ਕਿ ਜਦੋਂ ਕਿਸੇ ਮਾਂ ਦਾ ਸ਼ੌਕ ਪੂਰਾ ਨਾ ਹੋਵੇ ਤਾਂ ਉਹ ਆਪਣਾ ਸ਼ੌਕ ਆਪਣੀ ਧੀ ਵਿੱਚੋਂ ਪੂਰਾ ਕਰਨ ਦੀ ਕੋਸ਼ਿਸ਼ ਕਰਦੀ ਹੈ।
ਹਾਂਜੀ।
ਕੁਛ ਕੁਛ ਲੱਗ ਰਿਹਾ?
ਹਾਂਜੀ, ਬਿਲਕੁਲ।
ਹੂੰ ਹੂੰ
ਕਿਉਂਕਿ ਮੈਨੂੰ ਉਸ ਸਮੇਂ ਮਤਲਬ ਸਮਾਜ ਦਾ ਕੁਛ ਲਾ ਲਓ ਜਾਂ ਉਸ ਸਮੇਂ 'ਤੇ ਮਤਲਬ ਮੌਕੇ ਘੱਟ ਮਿਲਦੇ ਸੀ ਜਾਂ ਕੁਛ ਵੀ ਲਾ ਲਓ, ਪਰ ਹੁਣ ਮੈਂ ਮਤਲਬ ਜਿਹੜਾ ਆਪਦਾ ਸ਼ੌਂਕ ਆ ਮੈਂ ਆਪਣੀ ਬੇਟੀ ਵਿੱਚੋਂ ਪੂਰਾ ਕਰ ਰਹੀ ਹਾਂ।
ਹੂੰ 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 ਅੱਛਾ।
ਮੇਰੇ ਜਿਹੜੇ ਬ੍ਰਦਰ ਸੀ ਉਹ ਵੀ ਬਹੁਤ ਵਧੀਆ ਕਵੀਸ਼ਰ ਰਹੇ ਨੇ ਅਤੇ ਉਹ ਮਤਲਬ ਕਰਨੈਲ ਸਿੰਘ ਪਾਰਸ ਰਾਮੂਵਾਲੀਆ ਦੇ ਚੇਲੇ ਸੀਗੇ, ਉਹਨਾਂ ਦੇ ਨਾਲ ਵੀ ਮੈਂ ਗਾਉਂਦੀ ਰਹੀ ਹੈਗੀ।
ਅੱਛਾ।
ਅਸੀਂ ਜਦੋਂ ETT ਕਰਦੇ ਸੀ ਤਾਂ ਅਸੀਂ ਇਕੱਠੇ ਗਾਉਂਦੇ ਰਹੇ ਹੈਗੇ।
ਅੱਛਾ ਜੀ।
ਉਹ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਹੈਗੇ ਗੇ ਅਤੇ ਪਰ ਮਤਲਬ ਉਹਨਾਂ ਦੀ ਕਵੀਸ਼ਰੀ ਹਜੇ ਵੀ ਜਿਉਂਦੀ ਹੈਗੀ।
ਅੱਛਾ, ਤੁਸੀਂ ਨਹੀਂ ਫਿਰ ਕੋਈ ਪਾਰਟੀਸਪੇਟ ਕੀਤਾ ਕੋਈ ਇਸ ਤਰ੍ਹਾਂ ਦੇ ਕਦੇ ਵੀ ਕਿਸੇ ਇਵੈਂਟ ਦੇ ਵਿੱਚ?
ਉਹ ਸਮੇਂ 'ਤੇ ਜਿਵੇਂ NSS ਦੇ ਕੈਂਪ ਲੱਗਦੇ ਸੀ ਜਾਂ ਸਕੂਲ ਦੇ ਵਿੱਚ ਕੋਈ ਫੇਅਰਵੈੱਲ ਪਾਰਟੀ ਹੋਈ, ਉਹ ਸਮੇਂ 'ਤੇ ਗਾਉਂਦੇ ਰਹਿੰਦੇ ਸੀ, ਪਰ ਕਿਸੇ ਮਤਲਬ ਮੁਕਾਬਲੇ ਦੇ ਵਿੱਚ ਜਾਣਾ ਜਾਂ ਉਸ ਸਮੇਂ 'ਤੇ ਨਹੀਂ ਸੰਭਵ ਸੀ।
ਹੂੰ। ਅੱਛਾ, ਬੇਟੀ ਹਰਪਨੀਤ ਤੋਂ ਮੈਂ ਇੱਕ ਸਵਾਲ ਪੁੱਛਣਾ ਸੀ ਜਿਹੜਾ ਕਿ ਰਹਿ ਗਿਆ ਕਿ ਬੇਟਾ ਤੁਸੀਂ ਇਹ ਮਿਊਜ਼ਿਕ ਦੀ ਸਿੱਖਿਆ ਵੀ ਕਿਸੇ ਤੋਂ ਲਈ ਹੈ?
ਹਾਂਜੀ, ਮੈਂ ਪਹਿਲਾਂ ਜਦੋਂ ਮੈਂ ਸਟਾਰਟਿੰਗ ਸੀ ਮੇਰੀ, ਉਦੋਂ ਮੈਂ ਮੀਨਾ ਮੈਮ ਤੋਂ ਸਿੱਖਦੀ ਸੀ, ਮੇਰੇ ਸਕੂਲ 'ਚ ਸੀ। ਅਤੇ ਉਸ ਤੋਂ ਬਾਅਦ ਹੁਣ 9th class ਤੋਂ ਮੈਂ ਪਾਰਸ ਸੋਨੀ ਸਰ ਤੋਂ ਸਿੱਖ ਰਹੀ ਹਾਂ ਮਾਨਸਾ ਤੋਂ। ਅਤੇ ਹਮੇਸ਼ਾ ਮਤਲਬ ਪਾਪਾ ਮੈਨੂੰ ਲੈ ਕੇ ਜਾਂਦੇ ਆ ਉਹਨਾਂ ਕੋਲ ਸਿਖਾਉਣ ਵਾਸਤੇ ਸਿੰਗਿੰਗ ਅਤੇ ਗਿਟਾਰ।
ਤੇ ਹਰਪੁਨੀਤ ਦੇ ਬ੍ਰਦਰ ਵੀ ਬੈਠੇ ਹੈ। ਹਾਂਜੀ, ਤੁਹਾਨੂੰ ਕਿੱਦਾਂ ਫੀਲ ਹੋ ਰਿਹਾ ਤੁਹਾਡੀ ਸਿਸਟਰ ਨੇ ਇੱਕ ਵਧੀਆ ਇਵੈਂਟ ਦੇ ਵਿੱਚ ਪ੍ਰਾਈਜ਼ ਜਿੱਤਿਆ ਹੈਗਾ?
ਬੜਾ ਪ੍ਰਾਊਡ ਫੀਲ ਹੁੰਦਾ ਜੀ ਕਿ ਐਡੇ ਵੱਡੇ ਮੁਕਾਬਲੇ 'ਤੇ ਜਾ ਕੇ ਇਹਨੇ ਫਸਟ ਪ੍ਰਾਈਜ਼ ਲੈ ਕੇ ਆਈ ਹੈ।
ਅੱਛਾ ਜੀ। ਹਾਂ। ਆਮ ਤੌਰ 'ਤੇ ਦੇਖੀਏ, ਪਹਿਲਾਂ ਵੀ ਮੈਂ ਗੱਲ ਕੀਤੀ ਹੈ ਕਿ ਧੀਆਂ ਨੂੰ ਥੋੜ੍ਹਾ ਜਿਹਾ ਨਹੀਂ ਅੱਗੇ ਇਸ ਫੀਲਡ ਦੇ ਵਿੱਚ ਜਾਣ ਦੀ ਆਗਿਆ ਦਿੱਤੀ ਜਾਂਦੀ ਹੈ ਨਾ, ਤਾਂ ਤੁਸੀਂ ਕੀ ਸੋਚਦੇ ਹੋ? ਤੁਸੀਂ ਵੱਡੇ ਹੋ ਉਹਨਾਂ ਤੋਂ?
ਹਾਂਜੀ।
ਤੁਸੀਂ ਇਹਨਾਂ ਤੋਂ ਵੱਡੇ ਹੋਵੋਗੇ?
ਹਾਂਜੀ ਹਾਂਜੀ।
ਹਾਂ, ਵੱਡੇ ਭਰਾਵਾਂ ਨੂੰ ਆਪਣੀ ਛੋਟੀਆਂ ਭੈਣਾਂ ਨਾਲ ਪਿਆਰ ਵੀ ਜ਼ਿਆਦਾ ਹੁੰਦਾ, ਖੈਰ ਉਹਨਾਂ ਦੀ ਚਿੰਤਾ ਵੀ ਹੁੰਦੀ ਹੈ ਨਾ, ਭਰਾਵਾਂ ਦਾ ਰੋਹਬ ਵੀ ਹੁੰਦਾ ਹੈ ਨਾ ਵੀ ਇਹ ਕੰਮ ਕਰਨਾ ਹੈ ਕਿ ਨਹੀਂ ਕਰਨਾ।
ਹਾਂਜੀ, ਹਾਂਜੀ।
ਤੁਸੀਂ ਸਪੋਰਟ ਕਰੋਗੇ?
ਹਾਂਜੀ। ਹਾਂਜੀ ਹਾਂਜੀ, ਚਿੰਤਾ ਤਾਂ ਹੁੰਦੀ ਹੈ ਜੀ, ਪਰ ਲੇਕਿਨ ਜਿਵੇਂ ਕਿ ਇਹਨੇ ਦੱਸਿਆ, ਇਹਦੇ ਨਾਲ ਹਰ ਵਕਤ ਪਾਪਾ ਹੁੰਦੇ ਨੇ ਜਾਂ ਮੈਂ ਹੁੰਦਾ ਜੀ, ਇਸ ਕਰਕੇ ਉਹ ਚਿੰਤਾ ਜੀ।
ਹਾਂ। ਇਹ ਅੱਗੇ ਵੱਡੇ ਸ਼ੋਅ ਲਈ ਕੋਈ ਜਾਣਾ ਚਾਹੇ ਤਾਂ ਤੁਸੀਂ ਪੂਰੀ ਸਪੋਰਟ 'ਤੇ ਉਹਨਾਂ ਦੀ?
ਹਾਂਜੀ, ਪੂਰੀ ਸਪੋਰਟ ਹੈ ਜੀ।
ਚਲੋ ਜੀ, ਇਹ ਬਹੁਤ ਵੱਡੀ ਗੱਲ ਹੈ ਭਰਾਵਾਂ ਦੀ ਔਰ ਮਾਂ ਬਾਪ ਦੀ ਜਦੋਂ ਇੰਨੀ ਸਪੋਰਟ ਹੁੰਦੀ ਹੈ ਤਾਂ ਬੱਚਾ ਅੱਗੇ ਤਰੱਕੀ ਕਰਦਾ ਹੀ ਹੈ। ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਸਾਰਾ।
ਧੰਨਵਾਦ।